Expansion project ਲੱਗਣ ਜਾ ਰਿਹਾ ਹੈ, ਜੋ ਯੂਨਿਟ ਲੱਗਣ ਜਾ ਰਹੀ ਹੈ ਵੇਰਕਾ ਮਿਲਕ ਪਲਾਂਟ 'ਚ, ਕੀ ਕੁਝ ਜਾਣਕਾਰੀ ਹੈ?
ਤਾਂ ਜੀ ਬਿਲਕੁਲ, ਤੁਹਾਨੂੰ ਅੱਜ ਦੀ ਜਿਹੜੀ ਇੱਕ ਵੇਰਕਾ ਮਿਲਕ ਪਲਾਂਟ ਦੇ ਵਿੱਚ ਉਹ ਸੂਬੇ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚ ਰਹੇ ਨੇ, ਤਾਂ ਇਸ ਦੇ ਵਿੱਚ ਇੱਕ ਖਾਸ ਪਲਾਂਟ ਜਿਹੜਾ ਉਹਨਾਂ ਵੱਲੋਂ ਲਗਾਇਆ ਜਾਣਾ। ਤਾਂ ਇਸ ਪਲਾਂਟ ਦੀ ਜੇਕਰ ਅਸੀਂ ਮਿਲਕ ਫੈਡ ਦੇ ਵਿੱਚ ਜੇਕਰ ਇਸ ਦੀ ਕੀਮਤ ਦੀ ਗੱਲ ਕਰੀਏ ਤਾਂ ਇੱਕ ਸੌ ਪੈਂਤੀ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਇਹ ਲੱਗਣਾ ਹੈ, ਤਾਂ ਤਿੰਨ ਸੌ ਸੱਤਰ ਕਰੋੜ ਤੋਂ ਜ਼ਿਆਦਾ ਫਾਇਦਾ ਜਿਹੜਾ ਕਿਸਾਨਾਂ ਨੂੰ ਇਸਦਾ ਮਿਲੇਗਾ।
ਜੀ।
ਤਾਂ ਨੌਕਰੀਆਂ ਦੀ ਗੱਲ ਕਰੀਏ ਤਾਂ ਬਾਰਾਂ ਸੌ ਦੇ ਕਰੀਬ ਜਿਹੜੇ ਜਿਹੜੇ ਨੌਜਵਾਨ ਹੈਗੇ ਨੇ ਉਹਨਾਂ ਨੂੰ ਨੌਕਰੀ ਮਿਲੇਗੀ।
ਹੂੰ
ਤਾਂ ਇਹ ਕਹਿ ਸਕਦੇ ਹਾਂ ਕਿ ਮਾਝੇ ਮਾਝੇ ਦੇ ਵਿੱਚ ਇਹ ਵਿਸ਼ੇਸ਼ ਤੌਰ ਤੇ ਜਿਹੜਾ ਪਲਾਂਟ ਲੱਗੇਗਾ, ਤਾਂ ਇਸ ਦੇ ਨਾਲ ਜਿਹੜੇ ਮਾਝੇ ਦਾ ਯੂਥ ਹੈਗਾ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਫਾਇਦਾ ਇਸ ਪਲਾਂਟ ਦੇ ਨਾਲ ਲੱਗਣ ਦੇ ਨਾਲ ਜਿਹੜਾ ਮਿਲੇਗਾ।
ਹੂੰ
ਤਾਂ ਅੱਜ ਕਰੀਬ ਜੇ ਗੱਲ ਕਰ ਲਈਏ ਸਮੇਂ ਦੀ, ਤਾਂ ਅੱਜ ਸ਼ਾਮ ਨੂੰ ਕਹਿ ਸਕਦੇ ਕਿ ਚਾਰ ਵਜੇ ਦੇ ਕਰੀਬ ਜੋ ਸਰਦਾਰ ਭਗਵੰਤ ਸਿੰਘ ਮਾਨ ਹੈਗੇ ਨੇ ਸੂਬੇ ਦੇ ਮੁੱਖ ਮੰਤਰੀ, ਉਹ ਵੇਰਕਾ ਮਿਲਕ ਪਲਾਂਟ ਵਿਖੇ ਪਹੁੰਚਣਗੇ।
ਜੀ ਹੂੰ
ਤਾਂ ਉਹਨਾਂ ਵੱਲੋਂ ਇਸ ਦਾ ਜਿਹੜਾ ਨੀਂਹ ਪੱਥਰ ਅੱਜ ਰੱਖਿਆ ਜਾਣਾ ਹੈ। ਤਾਂ ਕਿਤੇ ਨਾ ਕਿਤੇ ਜਿਹੜੇ ਸੂਬੇ ਦੇ ਕਿਸਾਨ ਹੈਗੇ ਨੇ ਜਾਂ ਮਾਝੇ ਦੇ ਵਿਸ਼ੇਸ਼ ਤੌਰ ਤੇ ਗੱਲ ਕਰੀਏ ਜਾਂ ਨੌਜਵਾਨਾਂ ਦੀ ਗੱਲ ਕਰੀਏ, ਤਾਂ ਕਈਆਂ ਦੇ ਘਰਾਂ ਦਾ ਰੋਜ਼ਗਾਰ ਜਿਹੜਾ ਇਸ ਪਲਾਂਟ ਲੱਗਣ ਦੇ ਨਾਲ ਚੱਲੇਗਾ। ਤਾਂ ਫਾਇਦੇ ਦੀ ਗੱਲ ਕਰੀਏ ਤਾਂ ਤਿੰਨ ਸੌ ਸੱਤਰ ਕਰੋੜ ਦੇ ਕਰੀਬ ਜਿਹੜਾ ਕਿਸਾਨਾਂ ਨੂੰ ਫਾਇਦਾ ਵੀ ਹੋਏਗਾ। ਜੀ ਤੁਹਾਨੂੰ
ਬਿਲਕੁਲ ਅਕਸ਼ੇ, ਜਿਸ ਤਰ੍ਹਾਂ ਨਾਲ ਦੇਖਿਆ ਜਾਵੇ ਤਾਂ ਕਿਸਾਨਾਂ ਬਾਰੇ ਜਿਹੜਾ ਹੈ ਉਹ ਸਰਕਾਰ ਵੱਲੋਂ ਜ਼ਰੂਰ ਸੋਚਿਆ ਗਿਆ, ਕਿਉਂਕਿ ਜੇਕਰ ਆਪਾਂ ਗੱਲ ਕਰੀਏ ਤਾਂ ਤਿੰਨ ਸੌ ਸੱਤਰ ਕਰੋੜ ਥੋੜਾ ਨਹੀਂ ਹੁੰਦਾ, ਜਿਸ ਦਾ ਲਾਭ ਜਿਹੜਾ ਹੁਣ ਕਿਸਾਨਾਂ ਨੂੰ ਮਿਲੇਗਾ। ਔਰ ਜਿੱਥੇ ਅਸੀਂ ਰੁਜ਼ਗਾਰ ਦੀ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਹੈ ਜਾਂ ਲੋਕ ਬੱਚੇ ਵਿਦੇਸ਼ ਜਾ ਰਹੇ ਨੇ, ਪਰ ਜੇਕਰ ਅਸੀਂ ਹੁਣ ਗੱਲ ਕਰੀਏ ਤਾਂ ਰੁਜ਼ਗਾਰ ਦੀ ਥੋੜ ਨਹੀਂ ਹੈ ਪੰਜਾਬ ਦੇ ਵਿੱਚ, ਲਗਾਤਾਰ ਨੌਕਰੀਆਂ ਵੀ ਕੱਢੀਆਂ ਜਾ ਰਹੀਆਂ ਨੇ ਸਰਕਾਰ ਵੱਲੋਂ। ਔਰ ਜੇਕਰ ਅਸੀਂ ਗੱਲ ਕਰੀਏ ਅੱਜ ਦੇ ਜੋ ਪ੍ਰੋਗਰਾਮ ਰੱਖਿਆ ਗਿਆ ਹੈ Milkfed expansion project, ਜੋ ਨੀਂਹ ਪੱਥਰ ਰੱਖਣਗੇ, ਉਸ ਦੇ ਨਾਲ ਨੌਜਵਾਨਾਂ ਨੂੰ ਵੀ ਕਾਫੀ ਲਾਹਾ ਮਿਲੇਗਾ।
ਜੀ ਬਿਲਕੁਲ, ਤੁਹਾਨੂੰ ਇਸ ਦੇ ਨਾਲ ਕਿਤੇ ਨਾ ਕਿਤੇ ਲਾਭ ਤਾਂ ਜਿਹੜਾ ਹੈਗਾ ਮਿਲਣਾ ਮਿਲਣਾ, ਲੇਕਿਨ ਇਸ ਦੇ ਨਾਲ ਜਿਹੜੇ ਕਿਸਾਨ ਜਿਹੜੇ ਨੇ ਪਿਛਲੇ ਸਮੇਂ ਤੋਂ ਕਾਫੀ ਜ਼ਿਆਦਾ ਜਿਹੜਾ ਰੋਸ ਪ੍ਰਗਟ ਕਰ ਰਹੇ ਨੇ, ਲੇਕਿਨ ਇਸ ਜੋ ਕਹਿ ਸਕਦੇ ਉਦਘਾਟਨ ਤੋਂ ਬਾਅਦ, ਨੀਂਹ ਪੱਥਰ ਰੱਖਣ ਤੋਂ ਬਾਅਦ ਜੋ ਕਹਿ ਸਕਦੇ ਆ ਕਿ ਉਹਨਾਂ ਦਾ ਰੋਸ ਵੀ ਘਟੇਗਾ, ਕਿਉਂਕਿ ਇਹ ਕਿਸਾਨੀ ਹਿੱਤ ਵਾਸਤੇ ਹੈਗਾ ਜੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਕਰ ਰਹੇ ਨੇ, ਸੂਬੇ ਦੇ ਮੁੱਖ ਮੰਤਰੀ ਜਾਂ ਪੰਜਾਬ ਸਰਕਾਰ ਉਹਨਾਂ ਦੀ ਗੱਲ ਹੀ ਕਰ ਲਈਏ ਤਾਂ ਉਹਨਾਂ ਵੱਲੋਂ ਇੱਕ ਵਿਸ਼ੇਸ਼ ਜਿਹੜਾ ਇਹ ਪ੍ਰੋਜੈਕਟ ਜੇ ਕਹਿ ਸਕਦੇ ਲੈ ਕੇ ਆਇਆ ਜਾ ਰਿਹਾ, ਤਾਂ ਉਹ ਵੀ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ, ਤਾਂ ਬੜੀ ਵੱਡੀ ਗੱਲ ਹੈ।
ਜੀ
ਇਸ ਦੇ ਨਾਲ ਕਾਫੀ ਜਿਹੜਾ ਫਾਇਦਾ ਕਿਸਾਨਾਂ ਦੇ ਨਾਲ ਨਾਲ ਨੌਜਵਾਨਾਂ ਨੂੰ ਮਿਲੇਗਾ, ਕਈ ਘਰਾਂ ਦੀਆਂ ਰੋਟੀਆਂ ਜਿਹੜੀਆਂ ਇਸ ਦੇ ਉੱਤੇ ਚੱਲਣਗੀਆਂ।
ਜੀ ਬਿਲਕੁਲ ਅਕਸ਼ੇ, ਜਿਸ ਤਰ੍ਹਾਂ ਨਾਲ ਅੰਮ੍ਰਿਤਸਰ ਨੂੰ ਚੁਣਿਆ ਗਿਆ ਹੈ, ਅੰਮ੍ਰਿਤਸਰ ਗੁਰੂ ਨਗਰੀ, ਜਿੱਥੇ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਇੱਕ ਦੂਰ ਦਰਾਡੇ ਤੋਂ ਉੱਥੇ ਸੰਗਤਾਂ ਆਉਂਦੀਆਂ ਨੇ, ਇੱਕ ਟੂਰਿਸਟ ਪਲੇਸ ਵੀ ਹੈ ਔਰ ਧਾਰਮਿਕ ਸਥਾਨ ਵੀ ਹੈ।
ਜੀ
ਔਰ ਜੇਕਰ ਅਸੀਂ ਵਪਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਵਪਾਰ ਨੂੰ ਲੈ ਕੇ ਵੀ ਬੜਾ ਸੋਚਿਆ ਗਿਆ ਹੈ ਇੱਥੇ ਸਰਕਾਰ ਵੱਲੋਂ। ਔਰ ਮਿਲਕ ਪਲਾਂਟ ਜਿਹੜੀ ਯੂਨਿਟ ਹੁਣ ਲਗਾਉਣ ਜਾ ਰਹੇ ਨੇ, ਉਸ ਦੇ ਨਾਲ ਕਿੰਨਾ ਕੁ ਫਾਇਦਾ ਹੋਵੇਗਾ ਕਿਸਾਨਾਂ ਨੂੰ ਔਰ ਖਾਸ ਤੌਰ ਤੇ ਜਿਹੜੇ ਇੱਥੇ ਕੰਮ ਕਰਨਗੇ, ਵਪਾਰੀ ਹੋਣਗੇ ਜਾਂ ਕਿਸਾਨ ਹੋਣਗੇ?
ਬਿਲਕੁਲ, ਤੁਹਾਨੂੰ ਇਸ ਦੇ ਨਾਲ ਵਪਾਰੀ ਜਿਹੜੇ ਹੈਗੇ ਨੇ ਜਾਂ ਕਿਸਾਨ ਹੈਗੇ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਲਾਭ ਜਿਹੜਾ ਇਸ ਦਾ ਮਿਲੇਗਾ, ਕਿਉਂਕਿ ਮਿਲਕ ਫੈਡ ਦੇ ਇੱਥੇ ਜਿਹੜਾ ਵੇਰਕਾ ਮਿਲਕ ਪਲਾਂਟ ਦੇ ਵਿੱਚ ਜਿਹੜਾ ਇਹਨਾਂ ਵੱਲੋਂ ਅੱਜ ਉਦਘਾਟਨ ਕੀਤਾ, ਨੀਂਹ ਪੱਥਰ ਰੱਖਿਆ ਜਾਣਾ, ਤਾਂ ਇਸ ਦੇ ਨਾਲ ਨਾਲ ਕਿਉਂਕਿ ਜਿੱਥੇ ਕਿ ਗੁਰੂ ਨਗਰੀ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਉੱਤੇ ਗੁਰਸਿੱਖ ਸੰਗਤ ਵੀ ਪਹੁੰਚਦੀ ਆ ਦਰਸ਼ਨ ਦਿਦਾਰੇ ਕਰਨ ਵਾਸਤੇ, ਜੋ ਸੈਲਾਨੀ ਨੇ ਵਾਹਗਾ ਬਾਰਡਰ ਵਿਖੇ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਇਸ ਜੋ ਕਹਿ ਸਕਦੇ ਕਿ ਜੋ ਮਿਲਕ ਪਲਾਂਟ ਦੇ ਵਿੱਚ ਜਿਹੜਾ ਅੱਜ ਉਦਘਾਟਨ ਜੋ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਕੀਤਾ ਜਾਣਾ, ਤਾਂ ਇਸ ਦੇ ਨਾਲ ਕਾਫੀ ਲਾਭ ਜਿਹੜਾ ਉਹਨਾਂ ਸ਼ਰਧਾਲੂਆਂ ਨੂੰ ਵੀ ਮਿਲੇਗਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਗੁਰੂ ਨਗਰੀ ਦੇ ਵਿੱਚ ਇਹ ਜੋ ਨਵੀਂ ਜਿਹੜੀ ਉਦਘਾਟਨ ਇਸ ਦੇ ਵਿੱਚ ਕੀਤਾ ਜਾਣਾ, ਤਾਂ ਉਹਦੇ ਨਾਲ ਕਿਸਾਨਾਂ ਦੇ ਨਾਲ ਨਾਲ ਤਾਂ ਜਿਹੜੇ ਆਮ ਜਨਤਾ ਹੈਗੀ ਆ ਜਾਂ ਫਿਰ ਜਿਹੜੇ ਦੁਕਾਨਦਾਰ ਹੈਗੇ ਨੇ, ਉਹਨਾਂ ਨੂੰ ਵੀ ਕਈ ਨਵੀਆਂ ਚੀਜ਼ਾਂ ਜਿਹੜੀਆਂ ਇਸ ਦੇ ਵਿੱਚ ਮਿਲਣਗੀਆਂ, ਜਾਂ ਕਈ ਮਿਲਕ ਦੇ ਵਿੱਚ ਆਪਾਂ ਗੱਲ ਕਰੀਏ, ਦੁੱਧ ਦੇ ਵਿੱਚ ਗੱਲ ਕਰ ਲਈਏ ਤਾਂ ਨਵੇਂ ਤਰ੍ਹਾਂ ਦੇ ਹਿਸਾਬ ਨਾਲ ਜੇ ਫੈਟ ਦੀ ਗੱਲ ਕਰ ਲਈਏ ਤਾਂ ਕਈ ਤਰ੍ਹਾਂ ਦਾ ਲਾਭ ਜਿਹੜਾ ਇਸ ਫੀਲਡ ਦੇ ਵਿੱਚ ਜਿਹੜੇ ਵੀ ਲੋਕ ਜੁੜੇ ਹੋਏ ਨੇ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦਾ ਫਾਇਦਾ ਜਿਹੜਾ ਇਸ ਦੇ ਵਿੱਚ ਮਿਲ ਸਕਦਾ ਹੈ।
ਹੂੰ
ਜੀ।
ਜੀ ਬਿਲਕੁਲ, ਬਹੁਤ ਤਮਾਮ ਜਾਣਕਾਰੀ ਦੇਣ ਦੇ ਲਈ ਬਹੁਤ ਬਹੁਤ ਸ਼ੁਕਰੀਆ। ਸੋ ਸਾਡੇ ਨਾਲ ਸਾਡੇ ਸਹਿਯੋਗੀ ਅੰਮ੍ਰਿਤਸਰ ਤੋਂ ਅਕਸ਼ੇ ਜੁੜੇ ਸੀ, ਜਿਨ੍ਹਾਂ ਨੇ ਪੂਰੀ ਜਾਣਕਾਰੀ ਵਿਸਤਾਰ ਨਾਲ ਦੱਸੀ ਹੈ। ਸੋ ਇੱਕ ਵਾਰੀ ਫਿਰ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਜੋ ਪ੍ਰੋਜੈਕਟ ਹੈਗਾ Milkfed Expansion Project ਹੈ, ਉਹ ਅੱਜ ਉਸ ਦਾ ਨੀਂਹ ਪੱਥਰ ਰੱਖਣਗੇ ਸਰਦਾਰ ਭਗਵੰਤ ਸਿੰਘ ਮਾਨ, ਜੋ ਪੰਜਾਬ ਦੇ ਮੁੱਖ ਮੰਤਰੀ ਨੇ। ਔਰ ਇਸ ਦੇ ਨਾਲ ਜਿੱਥੇ ਕਿਸਾਨਾਂ ਨੂੰ ਫਾਇਦਾ ਹੋਵੇਗਾ, ਉੱਥੇ ਹੀ ਜੇਕਰ ਅਸੀਂ ਰੋਜ਼ਗਾਰ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਨੌਜਵਾਨਾਂ ਨੂੰ ਇਸ ਵਿੱਚ ਰੋਜ਼ਗਾਰ ਜਿਹੜਾ ਹੈ, ਨਵੀਂ ਨੌਕਰੀਆਂ ਜਿਹੜੀਆਂ ਨੇ ਬਾਰਾਂ ਸੌ ਦੇ ਕਰੀਬ ਦੱਸੀ ਜਾ ਰਹੀ ਹੈ, ਉਹ ਮਿਲਣਗੀਆਂ। ਜਿਸ ਦੇ ਨਾਲ ਜੇਕਰ ਨੌਕਰੀ ਦੀ ਥੋੜ ਦੀ ਗੱਲ ਕਰਦੇ ਸੀ ਕਿ ਹਾਂ ਨੌਜਵਾਨ ਜਿਹੜੇ ਨੇ ਉਹ ਵਿਦੇਸ਼ਾਂ ਵੱਲ ਨੂੰ ਰੁਖ ਕਰ ਰਹੇ ਨੇ ਕਿਉਂਕਿ ਨੌਕਰੀ ਨਹੀਂ ਹੈ, ਪਰ ਇੱਥੇ ਹੁਣ ਜਿਸ ਤਰ੍ਹਾਂ ਨਾਲ ਸਰਕਾਰ ਓਪਰਚੁਨਿਟੀਜ਼ ਦੇ ਰਹੀ ਹੈ, ਨੌਜਵਾਨਾਂ ਨੂੰ ਨੌਕਰੀਆਂ ਪ੍ਰਦਾਨ ਕਰ ਰਹੀ ਹੈ, ਉਸ ਤੋਂ ਬਾਅਦ ਹੁਣ ਨੌਜਵਾਨਾਂ ਨੂੰ ਵਿਦੇਸ਼ਾਂ ਵੱਲ ਰੁਖ ਕਰਨ ਦੀ ਲੋੜ ਨਹੀਂ ਪਵੇਗੀ, ਕਿਉਂਕਿ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਚਾਰ ਵਜੇ ਨੀਂਹ ਪੱਥਰ ਰੱਖਿਆ ਜਾਵੇਗਾ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਔਰ ਉਹਨਾਂ ਵੱਲੋਂ ਐਕਸਪੈਂਸ਼ਨ ਪ੍ਰੋਜੈਕਟ ਜੋ ਮਿਲਕ ਫੈਡ ਦਾ ਹੈ ਉਹ ਵੇਰਕਾ ਮਿਲਕ ਪਲਾਂਟ ਦੇ ਵਿੱਚ ਪਹਿਲਾਂ ਲੱਗਾ ਹੋਇਆ ਸੀ, ਹੁਣ ਉਸ ਦਾ ਇੱਕ ਹੋਰ ਯੂਨਿਟ ਦਾ ਨੀਂਹ ਪੱਥਰ ਰੱਖਣ ਜਾ ਰਹੇ ਨੇ। ਉੱਥੇ ਅਸੀਂ ਇੱਕ ਹੋਰ ਗੱਲ ਤੁਹਾਡੇ ਨਾਲ ਵੀ ਸਾਂਝੀ ਕਰ ਰਹੇ ਹਾਂ। ਉੱਥੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਮਾਨ ਸਰਕਾਰ ਵੱਲੋਂ, ਉਹਨਾਂ ਵੱਲੋਂ ਬਜ਼ੁਰਗਾਂ ਨੂੰ ਵੀ ਤੋਹਫਾ ਜਿਹੜਾ ਹੈ ਉਹ ਦਿੱਤਾ ਜਾ ਰਿਹਾ, ਕਿਉਂਕਿ ਬਰਨਾਲਾ ਦੇ ਤਪਾ ਦੇ ਵਿੱਚ ਵਿਰਧ ਆਸ਼ਰਮ ਜਿਹੜਾ ਹੈ ਉਹ ਖੋਲਣ ਜਾ ਰਹੇ ਨੇ ਪੰਜਾਬ ਸਰਕਾਰ, ਤਾਂ ਕਿ ਜਿਹੜੇ ਬਜ਼ੁਰਗ ਨੂੰ ਕਿਸੇ ਕਾਰਨਾਂ ਕਰਕੇ ਪਰਿਵਾਰ ਅਪਣਾਉਂਦਾ ਨਹੀਂ ਹੈ, ਰਾਹ ਦੇ ਵਿੱਚ ਅੱਧੇ ਹੀ ਛੱਡ ਦਿੰਦਾ ਹੈ, ਉਹਨਾਂ ਲਈ ਵਿਰਧ ਆਸ਼ਰਮ ਜਿਹੜੇ ਨੇ ਉਹ ਖੋਲਣ ਜਾ ਰਿਹਾ ਹੈ, ਜਿਸ ਦੇ ਨਾਲ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਥੋੜਾ ਲਾਭ ਮਿਲੇਗਾ। ਔਰ ਇਸ ਦੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੋ ਮੰਤਰੀ ਹੈਗੇ ਨੇ ਜਿਹੜੇ ਡਾਕਟਰ ਬਲਜੀਤ ਕੌਰ ਨੇ, ਉਹਨਾਂ ਵੱਲੋਂ ਵੀ ਬਜ਼ੁਰਗਾਂ ਨਾਲ ਮੁਲਾਕਾਤ ਵੀ ਕੀਤੀ ਜਾਵੇਗੀ ਔਰ ਨਾਲ ਦੇ ਨਾਲ ਸਿਟੀਜ਼ਨਸ਼ਿਪ ਜਿਹੜੇ ਕਾਰਡ ਨੇ, ਸੀਨੀਅਰ ਸਿਟੀਜ਼ਨ ਕਾਰਡ ਜਿਹੜੇ ਨੇ ਉਹ ਵੀ ਸੌਂਪੇ ਜਾਣਗੇ। ਫਿਲਹਾਲ ਅੱਜ ਬਹੁਤ ਸਾਰੇ ਨੀਂਹ ਪੱਥਰ ਜਿਹੜੇ ਨੇ ਉਹ ਸਰਦਾਰ ਭਗਵੰਤ ਸਿੰਘ ਮਾਨ, ਜੋ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਵੱਲੋਂ ਰੱਖੇ ਜਾਣਗੇ। ਲੇਕਿਨ ਅੰਮ੍ਰਿਤਸਰ ਦੇ ਵਿੱਚ ਮਿਲਕਫੈਡ ਐਕਸਪੈਂਸ਼ਨ ਪ੍ਰੋਜੈਕਟ ਦਾ, ਜੋ ਕਿ ਇੱਕ ਸੌ ਪੈਂਤੀ ਕਰੋੜ ਦੀ ਲਾਗਤ ਦੱਸੀ ਜਾ ਰਹੀ ਹੈ, ਉਸ ਦੇ ਅੱਜ ਇੱਕ ਵੇਰਕਾ ਪਲਾਂਟ ਦੇ ਵਿੱਚ ਯੂਨਿਟ ਲਗਾਉਣ ਜਾ ਰਹੇ ਨੇ, ਉਸ ਦਾ ਨੀਂਹ ਪੱਥਰ ਰੱਖਣ ਜਾ ਰਹੇ ਨੇ, ਜਿਸ ਦਾ ਲਾਭ ਸਿੱਧਾ ਤੋਂ ਸਿੱਧਾ ਕਿਸਾਨਾਂ ਨੂੰ ਮਿਲੇਗਾ। ਨਾਲ ਦੇ ਨਾਲ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਨੌਕਰੀਆਂ ਜਿਹੜੀਆਂ ਨੇ ਉਹ ਪ੍ਰਦਾਨ ਹੋਣਗੀਆਂ। ਫਿਲਹਾਲ ਇਸ ਵੇਲੇ ਅੰਮ੍ਰਿਤਸਰ ਦੀ ਇਹ ਬੇਹੱਦ ਵੱਡੀ ਖਬਰ ਹੈ, ਜੋ ਚਾਰ ਵਜੇ ਅੱਜ ਨੀਂਹ ਪੱਥਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਰੱਖਣ ਜਾ ਰਹੇ ਨੇ, ਜੋ ਮਿਲਕਫੈਡ ਐਕਸਪੈਂਸ਼ਨ ਪ੍ਰੋਜੈਕਟ ਹੈ। ਇੱਕ ਸੌ ਪੈਂਤੀ ਕਰੋੜ ਦੀ ਲਾਗਤ ਦੇ ਨਾਲ ਮਿਲਕਫੈਡ ਐਕਸਪੈਂਸ਼ਨ ਪ੍ਰੋਜੈਕਟ ਲੱਗਣ ਜਾ ਰਿਹਾ ਹੈ। ਜੀ ਹਾਂ, ਵੇਰਕਾ ਮਿਲਕ ਪਲਾਂਟ ਦੇ ਵਿੱਚ ਜੋ ਯੂਨਿਟ ਹੈ ਨਵੀਂ ਲੱਗਣ ਜਾ ਰਹੀ ਹੈ ਔਰ ਇਸ ਯੂਨਿਟ ਦਾ ਨੀਂਹ ਪੱਥਰ ਰੱਖਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਸ਼ਾਮ ਦੇ ਚਾਰ ਵਜੇ ਦਾ ਸਮਾਂ ਦਿੱਤਾ ਗਿਆ ਹੈ। ਸੋ ਇਸ ਦੇ ਨਾਲ ਜੋ ਪ੍ਰੋਜੈਕਟ ਲੱਗੇਗਾ, ਜਿਸ ਦੇ ਨਾਲ ਕਿਸਾਨਾਂ ਨੂੰ ਬਹੁਤ ਸਾਰਾ ਲਾਭ ਹੋਵੇਗਾ। ਨਾਲ ਦੇ ਨਾਲ ਜੇਕਰ ਨੌਕਰੀਆਂ ਦੀ ਗੱਲ ਕੀਤੀ ਜਾਵੇ ਤਾਂ ਜੋ ਰੁਜ਼ਗਾਰ ਹੈ ਉਹ ਵੀ ਜਿਹੜੇ ਨੇ ਉਹ ਵੀ ਨੌਜਵਾਨਾਂ ਨੂੰ ਮਿਲਣਗੇ। ਸੋ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ ਅਕਸ਼ੇ। ਅਕਸ਼ੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੰਮ੍ਰਿਤਸਰ ਕੇਸਰੀ ਔਰ jagbani ਤੇ। ਸੋ ਅੱਜ ਜੋ ਮਿਲਕਫੈਡ ਐਕਸਪੈਂਸ਼ਨ ਪ੍ਰੋਜੈਕਟ ਲੱਗਣ ਜਾ ਰਿਹਾ ਹੈ, ਜੋ ਯੂਨਿਟ ਲੱਗਣ ਜਾ ਰਹੀ ਹੈ ਵੇਰਕਾ ਮਿਲਕ ਪਲਾਂਟ 'ਚ, ਕੀ ਕੁਝ ਜਾਣਕਾਰੀ ਹੈ?
ਤਾਂ ਜੀ ਬਿਲਕੁਲ ਤੁਹਾਨੂੰ ਅੱਜ ਦੀ ਜਿਹੜੀ ਇੱਕ ਵੇਰਕਾ ਮਿਲਕ ਪਲਾਂਟ ਦੇ ਵਿੱਚ ਉਹ ਸੂਬੇ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚ ਰਹੇ ਨੇ, ਤਾਂ ਇਸ ਦੇ ਵਿੱਚ ਇੱਕ ਖਾਸ ਪਲਾਂਟ ਜਿਹੜਾ ਉਹਨਾਂ ਵੱਲੋਂ ਲਗਾਇਆ ਜਾਣਾ। ਤਾਂ ਇਸ ਪਲਾਂਟ ਦੀ ਜੇਕਰ ਅਸੀਂ ਮਿਲਕ ਫੈਡ ਦੇ ਵਿੱਚ ਜੇਕਰ ਇਸ ਦੀ ਕੀਮਤ ਦੀ ਗੱਲ ਕਰੀਏ ਤਾਂ ਇੱਕ ਸੌ ਪੈਂਤੀ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਇਹ ਲੱਗਣਾ ਹੈ, ਤਾਂ ਤਿੰਨ ਸੌ ਸੱਤਰ ਕਰੋੜ ਤੋਂ ਜ਼ਿਆਦਾ ਫਾਇਦਾ ਜਿਹੜਾ ਕਿਸਾਨਾਂ ਨੂੰ ਇਸਦਾ ਮਿਲੇਗਾ।
ਜੀ।
ਤਾਂ ਨੌਕਰੀਆਂ ਦੀ ਗੱਲ ਕਰੀਏ ਤਾਂ ਬਾਰਾਂ ਸੌ ਦੇ ਕਰੀਬ ਜਿਹੜੇ ਜਿਹੜੇ ਨੌਜਵਾਨ ਹੈਗੇ ਨੇ ਉਹਨਾਂ ਨੂੰ ਨੌਕਰੀ ਮਿਲੇਗੀ।
ਹੂੰ
ਤਾਂ ਇਹ ਕਹਿ ਸਕਦੇ ਹਾਂ ਕਿ ਮਾਝੇ ਮਾਝੇ ਦੇ ਵਿੱਚ ਇਹ ਵਿਸ਼ੇਸ਼ ਤੌਰ ਤੇ ਜਿਹੜਾ ਪਲਾਂਟ ਲੱਗੇਗਾ, ਤਾਂ ਇਸ ਦੇ ਨਾਲ ਜਿਹੜੇ ਮਾਝੇ ਦਾ ਯੂਥ ਹੈਗਾ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਫਾਇਦਾ ਇਸ ਪਲਾਂਟ ਦੇ ਨਾਲ ਲੱਗਣ ਦੇ ਨਾਲ ਜਿਹੜਾ ਮਿਲੇਗਾ।
ਹੂੰ
ਤਾਂ ਅੱਜ ਕਰੀਬ ਜੇ ਗੱਲ ਕਰ ਲਈਏ ਸਮੇਂ ਦੀ, ਤਾਂ ਅੱਜ ਸ਼ਾਮ ਨੂੰ ਕਹਿ ਸਕਦੇ ਕਿ ਚਾਰ ਵਜੇ ਦੇ ਕਰੀਬ ਜੋ ਸਰਦਾਰ ਭਗਵੰਤ ਸਿੰਘ ਮਾਨ ਹੈਗੇ ਨੇ ਸੂਬੇ ਦੇ ਮੁੱਖ ਮੰਤਰੀ, ਉਹ ਵੇਰਕਾ ਮਿਲਕ ਪਲਾਂਟ ਵਿਖੇ ਪਹੁੰਚਣਗੇ।
ਜੀ ਹੂੰ
ਤਾਂ ਉਹਨਾਂ ਵੱਲੋਂ ਇਸ ਦਾ ਜਿਹੜਾ ਨੀਂਹ ਪੱਥਰ ਅੱਜ ਰੱਖਿਆ ਜਾਣਾ ਹੈ। ਤਾਂ ਕਿਤੇ ਨਾ ਕਿਤੇ ਜਿਹੜੇ ਸੂਬੇ ਦੇ ਕਿਸਾਨ ਹੈਗੇ ਨੇ ਜਾਂ ਮਾਝੇ ਦੇ ਵਿਸ਼ੇਸ਼ ਤੌਰ ਤੇ ਗੱਲ ਕਰੀਏ ਜਾਂ ਨੌਜਵਾਨਾਂ ਦੀ ਗੱਲ ਕਰੀਏ, ਤਾਂ ਕਈਆਂ ਦੇ ਘਰਾਂ ਦਾ ਰੋਜ਼ਗਾਰ ਜਿਹੜਾ ਇਸ ਪਲਾਂਟ ਲੱਗਣ ਦੇ ਨਾਲ ਚੱਲੇਗਾ। ਤਾਂ ਫਾਇਦੇ ਦੀ ਗੱਲ ਕਰੀਏ ਤਾਂ ਤਿੰਨ ਸੌ ਸੱਤਰ ਕਰੋੜ ਦੇ ਕਰੀਬ ਜਿਹੜਾ ਕਿਸਾਨਾਂ ਨੂੰ ਫਾਇਦਾ ਵੀ ਹੋਏਗਾ। ਜੀ ਤੁਹਾਨੂੰ
ਬਿਲਕੁਲ ਅਕਸ਼ੇ, ਜਿਸ ਤਰ੍ਹਾਂ ਨਾਲ ਦੇਖਿਆ ਜਾਵੇ ਤਾਂ ਕਿਸਾਨਾਂ ਬਾਰੇ ਜਿਹੜਾ ਹੈ ਉਹ ਸਰਕਾਰ ਵੱਲੋਂ ਜ਼ਰੂਰ ਸੋਚਿਆ ਗਿਆ, ਕਿਉਂਕਿ ਜੇਕਰ ਆਪਾਂ ਗੱਲ ਕਰੀਏ ਤਾਂ ਤਿੰਨ ਸੌ ਸੱਤਰ ਕਰੋੜ ਥੋੜਾ ਨਹੀਂ ਹੁੰਦਾ, ਜਿਸ ਦਾ ਲਾਭ ਜਿਹੜਾ ਹੁਣ ਕਿਸਾਨਾਂ ਨੂੰ ਮਿਲੇਗਾ। ਔਰ ਜਿੱਥੇ ਅਸੀਂ ਰੁਜ਼ਗਾਰ ਦੀ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਹੈ ਜਾਂ ਲੋਕ ਬੱਚੇ ਵਿਦੇਸ਼ ਜਾ ਰਹੇ ਨੇ, ਪਰ ਜੇਕਰ ਅਸੀਂ ਹੁਣ ਗੱਲ ਕਰੀਏ ਤਾਂ ਰੁਜ਼ਗਾਰ ਦੀ ਥੋੜ ਨਹੀਂ ਹੈ ਪੰਜਾਬ ਦੇ ਵਿੱਚ, ਲਗਾਤਾਰ ਨੌਕਰੀਆਂ ਵੀ ਕੱਢੀਆਂ ਜਾ ਰਹੀਆਂ ਨੇ ਸਰਕਾਰ ਵੱਲੋਂ। ਔਰ ਜੇਕਰ ਅਸੀਂ ਗੱਲ ਕਰੀਏ ਅੱਜ ਦੇ ਜੋ ਪ੍ਰੋਗਰਾਮ ਰੱਖਿਆ ਗਿਆ ਹੈ ਮਿਲਕਫੈਡ ਐਕਸਪੈਂਸ਼ਨ ਪ੍ਰੋਜੈਕਟ, ਜੋ ਨੀਂਹ ਪੱਥਰ ਰੱਖਣਗੇ, ਉਸ ਦੇ ਨਾਲ ਨੌਜਵਾਨਾਂ ਨੂੰ ਵੀ ਕਾਫੀ ਲਾਹਾ ਮਿਲੇਗਾ।
ਜੀ ਬਿਲਕੁਲ, ਤੁਹਾਨੂੰ ਇਸ ਦੇ ਨਾਲ ਕਿਤੇ ਨਾ ਕਿਤੇ ਲਾਭ ਤਾਂ ਜਿਹੜਾ ਹੈਗਾ ਮਿਲਣਾ ਮਿਲਣਾ, ਲੇਕਿਨ ਇਸ ਦੇ ਨਾਲ ਜਿਹੜੇ ਕਿਸਾਨ ਜਿਹੜੇ ਨੇ ਪਿਛਲੇ ਸਮੇਂ ਤੋਂ ਕਾਫੀ ਜ਼ਿਆਦਾ ਜਿਹੜਾ ਰੋਸ ਪ੍ਰਗਟ ਕਰ ਰਹੇ ਨੇ, ਲੇਕਿਨ ਇਸ ਜੋ ਕਹਿ ਸਕਦੇ ਉਦਘਾਟਨ ਤੋਂ ਬਾਅਦ, ਨੀਂਹ ਪੱਥਰ ਰੱਖਣ ਤੋਂ ਬਾਅਦ ਜੋ ਕਹਿ ਸਕਦੇ ਆ ਕਿ ਉਹਨਾਂ ਦਾ ਰੋਸ ਵੀ ਘਟੇਗਾ, ਕਿਉਂਕਿ ਇਹ ਕਿਸਾਨੀ ਹਿੱਤ ਵਾਸਤੇ ਹੈਗਾ ਜੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਕਰ ਰਹੇ ਨੇ, ਸੂਬੇ ਦੇ ਮੁੱਖ ਮੰਤਰੀ ਜਾਂ ਪੰਜਾਬ ਸਰਕਾਰ ਉਹਨਾਂ ਦੀ ਗੱਲ ਹੀ ਕਰ ਲਈਏ ਤਾਂ ਉਹਨਾਂ ਵੱਲੋਂ ਇੱਕ ਵਿਸ਼ੇਸ਼ ਜਿਹੜਾ ਇਹ ਪ੍ਰੋਜੈਕਟ ਜੇ ਕਹਿ ਸਕਦੇ ਲੈ ਕੇ ਆਇਆ ਜਾ ਰਿਹਾ, ਤਾਂ ਉਹ ਵੀ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ, ਤਾਂ ਬੜੀ ਵੱਡੀ ਗੱਲ ਹੈ।
ਜੀ
ਇਸ ਦੇ ਨਾਲ ਕਾਫੀ ਜਿਹੜਾ ਫਾਇਦਾ ਕਿਸਾਨਾਂ ਦੇ ਨਾਲ ਨਾਲ ਨੌਜਵਾਨਾਂ ਨੂੰ ਮਿਲੇਗਾ, ਕਈ ਘਰਾਂ ਦੀਆਂ ਰੋਟੀਆਂ ਜਿਹੜੀਆਂ ਇਸ ਦੇ ਉੱਤੇ ਚੱਲਣਗੀਆਂ।
ਜੀ ਬਿਲਕੁਲ ਅਕਸ਼ੇ, ਜਿਸ ਤਰ੍ਹਾਂ ਨਾਲ ਅੰਮ੍ਰਿਤਸਰ ਨੂੰ ਚੁਣਿਆ ਗਿਆ ਹੈ, ਅੰਮ੍ਰਿਤਸਰ ਗੁਰੂ ਨਗਰੀ, ਜਿੱਥੇ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਇੱਕ ਦੂਰ ਦਰਾਡੇ ਤੋਂ ਉੱਥੇ ਸੰਗਤਾਂ ਆਉਂਦੀਆਂ ਨੇ, ਇੱਕ ਟੂਰਿਸਟ ਪਲੇਸ ਵੀ ਹੈ ਔਰ ਧਾਰਮਿਕ ਸਥਾਨ ਵੀ ਹੈ।
ਜੀ
ਔਰ ਜੇਕਰ ਅਸੀਂ ਵਪਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਵਪਾਰ ਨੂੰ ਲੈ ਕੇ ਵੀ ਬੜਾ ਸੋਚਿਆ ਗਿਆ ਹੈ ਇੱਥੇ ਸਰਕਾਰ ਵੱਲੋਂ, ਔਰ ਮਿਲਕ ਪਲਾਂਟ ਜਿਹੜੀ ਯੂਨਿਟ ਹੁਣ ਲਗਾਉਣ ਜਾ ਰਹੇ ਨੇ ਉਸ ਦੇ ਨਾਲ ਕਿੰਨਾ ਕੁ ਫਾਇਦਾ ਹੋਵੇਗਾ ਕਿਸਾਨਾਂ ਨੂੰ ਔਰ ਖਾਸ ਤੌਰ ਤੇ ਜਿਹੜੇ ਇੱਥੇ ਕੰਮ ਕਰਨਗੇ, ਵਪਾਰੀ ਹੋਣਗੇ ਜਾਂ ਕਿਸਾਨ ਹੋਣਗੇ?
ਬਿਲਕੁਲ, ਤੁਹਾਨੂੰ ਇਸ ਦੇ ਨਾਲ ਵਪਾਰੀ ਜਿਹੜੇ ਹੈਗੇ ਨੇ ਜਾਂ ਕਿਸਾਨ ਹੈਗੇ ਨੇ ਉਹਨਾਂ ਨੂੰ ਕਾਫੀ ਜ਼ਿਆਦਾ ਲਾਭ ਜਿਹੜਾ ਇਸ ਦਾ ਮਿਲੇਗਾ, ਕਿਉਂਕਿ ਮਿਲਕ ਫੈਡ ਦੇ ਇੱਥੇ ਜਿਹੜਾ ਵੇਰਕਾ ਮਿਲਕ ਪਲਾਂਟ ਦੇ ਵਿੱਚ ਜਿਹੜਾ ਇਹਨਾਂ ਵੱਲੋਂ ਅੱਜ ਉਦਘਾਟਨ ਕੀਤਾ, ਨੀਂਹ ਪੱਥਰ ਰੱਖਿਆ ਜਾਣਾ, ਤਾਂ ਇਸ ਦੇ ਨਾਲ ਨਾਲ ਕਿਉਂਕਿ ਜਿੱਥੇ ਕਿ ਗੁਰੂ ਨਗਰੀ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਉੱਤੇ ਗੁਰਸਿੱਖ ਸੰਗਤ ਵੀ ਪਹੁੰਚਦੀ ਆ ਦਰਸ਼ਨ ਦਿਦਾਰੇ ਕਰਨ ਵਾਸਤੇ, ਜੋ ਸੈਲਾਨੀ ਨੇ ਵਾਹਗਾ ਬਾਰਡਰ ਵਿਖੇ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਇਸ ਜੋ ਕਹਿ ਸਕਦੇ ਕਿ ਜੋ ਮਿਲਕ ਪਲਾਂਟ ਦੇ ਵਿੱਚ ਜਿਹੜਾ ਅੱਜ ਉਦਘਾਟਨ ਜੋ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਕੀਤਾ ਜਾਣਾ, ਤਾਂ ਇਸ ਦੇ ਨਾਲ ਕਾਫੀ ਲਾਭ ਜਿਹੜਾ ਉਹਨਾਂ ਸ਼ਰਧਾਲੂਆਂ ਨੂੰ ਵੀ ਮਿਲੇਗਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਗੁਰੂ ਨਗਰੀ ਦੇ ਵਿੱਚ ਇਹ ਜੋ ਨਵੀਂ ਜਿਹੜੀ ਉਦਘਾਟਨ ਇਸ ਦੇ ਵਿੱਚ ਕੀਤਾ ਜਾਣਾ, ਤਾਂ ਉਹਦੇ ਨਾਲ ਕਿਸਾਨਾਂ ਦੇ ਨਾਲ ਨਾਲ ਤਾਂ ਜਿਹੜੇ ਆਮ ਜਨਤਾ ਹੈਗੀ ਆ ਜਾਂ ਫਿਰ ਜਿਹੜੇ ਦੁਕਾਨਦਾਰ ਹੈਗੇ ਨੇ ਉਹਨਾਂ ਨੂੰ ਵੀ ਕਈ ਨਵੀਆਂ ਚੀਜ਼ਾਂ ਜਿਹੜੀਆਂ ਇਸ ਦੇ ਵਿੱਚ ਮਿਲਣਗੀਆਂ, ਜਾਂ ਕਈ ਮਿਲਕ ਦੇ ਵਿੱਚ ਆਪਾਂ ਗੱਲ ਕਰੀਏ, ਦੁੱਧ ਦੇ ਵਿੱਚ ਗੱਲ ਕਰ ਲਈਏ ਤਾਂ ਨਵੇਂ ਤਰ੍ਹਾਂ ਦੇ ਹਿਸਾਬ ਨਾਲ ਜੇ ਫੈਟ ਦੀ ਗੱਲ ਕਰ ਲਈਏ ਤਾਂ ਕਈ ਤਰ੍ਹਾਂ ਦਾ ਲਾਭ ਜਿਹੜਾ ਇਸ ਫੀਲਡ ਦੇ ਵਿੱਚ ਜਿਹੜੇ ਵੀ ਲੋਕ ਜੁੜੇ ਹੋਏ ਨੇ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦਾ ਫਾਇਦਾ ਜਿਹੜਾ ਇਸ ਦੇ ਵਿੱਚ ਮਿਲ ਸਕਦਾ ਹੈ।
ਹੂੰ
ਜੀ।
ਜੀ ਬਿਲਕੁਲ, ਬਹੁਤ ਤਮਾਮ ਜਾਣਕਾਰੀ ਦੇਣ ਦੇ ਲਈ ਬਹੁਤ ਬਹੁਤ ਸ਼ੁਕਰੀਆ। ਸੋ ਸਾਡੇ ਨਾਲ ਸਾਡੇ ਸਹਿਯੋਗੀ ਅੰਮ੍ਰਿਤਸਰ ਤੋਂ ਅਕਸ਼ੇ ਜੁੜੇ ਸੀ, ਜਿਨ੍ਹਾਂ ਨੇ ਪੂਰੀ ਜਾਣਕਾਰੀ ਵਿਸਤਾਰ ਨਾਲ ਦੱਸੀ ਹੈ। ਸੋ ਇੱਕ ਵਾਰੀ ਫਿਰ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਜੋ ਪ੍ਰੋਜੈਕਟ ਹੈਗਾ Milkfed expansion project ਹੈ, ਉਹ ਅੱਜ ਉਸ ਦਾ ਨੀਂਹ ਪੱਥਰ ਰੱਖਣਗੇ ਸਰਦਾਰ ਭਗਵੰਤ ਸਿੰਘ ਮਾਨ, ਜੋ ਪੰਜਾਬ ਦੇ ਮੁੱਖ ਮੰਤਰੀ ਨੇ। ਔਰ ਇਸ ਦੇ ਨਾਲ ਜਿੱਥੇ ਕਿਸਾਨਾਂ ਨੂੰ ਫਾਇਦਾ ਹੋਵੇਗਾ, ਉੱਥੇ ਹੀ ਜੇਕਰ ਅਸੀਂ ਰੋਜ਼ਗਾਰ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਨੌਜਵਾਨਾਂ ਨੂੰ ਇਸ ਵਿੱਚ ਰੋਜ਼ਗਾਰ ਜਿਹੜਾ ਹੈ, ਨਵੀਂ ਨੌਕਰੀਆਂ ਜਿਹੜੀਆਂ ਨੇ ਬਾਰਾਂ ਸੌ ਦੇ ਕਰੀਬ ਦੱਸੀ ਜਾ ਰਹੀ ਹੈ, ਉਹ ਮਿਲਣਗੀਆਂ, ਜਿਸ ਦੇ ਨਾਲ ਜੇਕਰ ਨੌਕਰੀ ਦੀ ਥੋੜ ਦੀ ਗੱਲ ਕਰਦੇ ਸੀ ਕਿ ਹਾਂ ਨੌਜਵਾਨ ਜਿਹੜੇ ਨੇ ਉਹ ਵਿਦੇਸ਼ਾਂ ਵੱਲ ਨੂੰ ਰੁਖ ਕਰ ਰਹੇ ਨੇ ਕਿਉਂਕਿ ਨੌਕਰੀ ਨਹੀਂ ਹੈ, ਪਰ ਇੱਥੇ ਹੁਣ ਜਿਸ ਤਰ੍ਹਾਂ ਨਾਲ ਸਰਕਾਰ ਓਪਰਚੁਨਿਟੀਜ਼ ਦੇ ਰਹੀ ਹੈ, ਨੌਜਵਾਨਾਂ ਨੂੰ ਨੌਕਰੀਆਂ ਪ੍ਰਦਾਨ ਕਰ ਰਹੀ ਹੈ, ਉਸ ਤੋਂ ਬਾਅਦ ਹੁਣ ਨੌਜਵਾਨਾਂ ਨੂੰ ਵਿਦੇਸ਼ਾਂ ਵੱਲ ਰੁਖ ਕਰਨ ਦੀ ਲੋੜ ਨਹੀਂ ਪਵੇਗੀ, ਕਿਉਂਕਿ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਚਾਰ ਵਜੇ ਨੀਂਹ ਪੱਥਰ ਰੱਖਿਆ ਜਾਵੇਗਾ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਔਰ ਉਹਨਾਂ ਵੱਲੋਂ ਐਕਸਪੈਂਸ਼ਨ ਪ੍ਰੋਜੈਕਟ ਜੋ ਮਿਲਕ ਫੈਡ ਦਾ ਹੈ, ਉਹ ਵੇਰਕਾ ਮਿਲਕ ਪਲਾਂਟ ਦੇ ਵਿੱਚ ਪਹਿਲਾਂ ਲੱਗਾ ਹੋਇਆ ਸੀ, ਹੁਣ ਉਸ ਦਾ ਇੱਕ ਹੋਰ ਯੂਨਿਟ ਦਾ ਨੀਂਹ ਪੱਥਰ ਰੱਖਣ ਜਾ ਰਹੇ ਨੇ। ਉੱਥੇ ਅਸੀਂ ਇੱਕ ਹੋਰ ਗੱਲ ਤੁਹਾਡੇ ਨਾਲ ਵੀ ਸਾਂਝੀ ਕਰ ਰਹੇ ਹਾਂ। ਉੱਥੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਮਾਨ ਸਰਕਾਰ ਵੱਲੋਂ, ਉਹਨਾਂ ਵੱਲੋਂ ਬਜ਼ੁਰਗਾਂ ਨੂੰ ਵੀ ਤੋਹਫਾ ਜਿਹੜਾ ਹੈ ਉਹ ਦਿੱਤਾ ਜਾ ਰਿਹਾ, ਕਿਉਂਕਿ ਬਰਨਾਲਾ ਦੇ ਤਪਾ ਦੇ ਵਿੱਚ ਵਿਰਧ ਆਸ਼ਰਮ ਜਿਹੜਾ ਹੈ ਉਹ ਖੋਲਣ ਜਾ ਰਹੇ ਨੇ ਪੰਜਾਬ ਸਰਕਾਰ, ਤਾਂ ਕਿ ਜਿਹੜੇ ਬਜ਼ੁਰਗ ਨੂੰ ਕਿਸੇ ਕਾਰਨਾਂ ਕਰਕੇ ਪਰਿਵਾਰ ਅਪਣਾਉਂਦਾ ਨਹੀਂ ਹੈ, ਰਾਹ ਦੇ ਵਿੱਚ ਏਦਾਂ ਹੀ ਛੱਡ ਦਿੰਦਾ ਹੈ, ਉਹਨਾਂ ਲਈ ਵਿਰਧ ਆਸ਼ਰਮ ਜਿਹੜੇ ਨੇ ਉਹ ਖੋਲਣ ਜਾ ਰਿਹਾ ਹੈ, ਜਿਸ ਦੇ ਨਾਲ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਥੋੜਾ ਲਾਭ ਮਿਲੇਗਾ। ਔਰ ਇਸ ਦੇ ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੋ ਮੰਤਰੀ ਹੈਗੇ ਨੇ ਜਿਹੜੇ ਡਾਕਟਰ ਬਲਜੀਤ ਕੌਰ ਨੇ, ਉਹਨਾਂ ਵੱਲੋਂ ਵੀ ਬਜ਼ੁਰਗਾਂ ਨਾਲ ਮੁਲਾਕਾਤ ਵੀ ਕੀਤੀ ਜਾਵੇਗੀ ਔਰ ਨਾਲ ਦੇ ਨਾਲ ਸਿਟੀਜ਼ਨਸ਼ਿਪ ਜਿਹੜੇ ਕਾਰਡ ਨੇ, ਸੀਨੀਅਰ ਸਿਟੀਜ਼ਨ ਕਾਰਡ ਜਿਹੜੇ ਨੇ, ਉਹ ਵੀ ਸੌਂਪੇ ਜਾਣਗੇ। ਫਿਲਹਾਲ ਅੱਜ ਬਹੁਤ ਸਾਰੇ ਨੀਂਹ ਪੱਥਰ ਜਿਹੜੇ ਨੇ ਉਹ ਸਰਦਾਰ ਭਗਵੰਤ ਸਿੰਘ ਮਾਨ ਜੋ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਵੱਲੋਂ ਰੱਖੇ ਜਾਣਗੇ। ਲੇਕਿਨ ਅੰਮ੍ਰਿਤਸਰ ਦੇ ਵਿੱਚ ਮਿਲਕਫੈਡ ਐਕਸਪੈਂਸ਼ਨ ਪ੍ਰੋਜੈਕਟ ਦਾ ਜੋ ਕਿ ਇੱਕ ਸੌ ਪੈਂਤੀ ਕਰੋੜ ਦੀ ਲਾਗਤ ਦੱਸੀ ਜਾ ਰਹੀ ਹੈ, ਉਸ ਦੇ ਅੱਜ ਇੱਕ ਵੇਰਕਾ ਪਲਾਂਟ ਦੇ ਵਿੱਚ ਯੂਨਿਟ ਲਗਾਉਣ ਜਾ ਰਹੇ ਨੇ, ਉਸ ਦਾ ਨੀਂਹ ਪੱਥਰ ਰੱਖਣ ਜਾ ਰਹੇ ਨੇ, ਜਿਸ ਦਾ ਲਾਭ ਸਿੱਧਾ ਤੋਂ ਸਿੱਧਾ ਕਿਸਾਨਾਂ ਨੂੰ ਮਿਲੇਗਾ। ਨਾਲ ਦੇ ਨਾਲ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਨੌਕਰੀਆਂ ਜਿਹੜੀਆਂ ਨੇ ਉਹ ਪ੍ਰਦਾਨ ਹੋਣਗੀਆਂ। ਫਿਲਹਾਲ ਇਸ ਵੇਲੇ ਅੰਮ੍ਰਿਤਸਰ ਦੀ ਇਹ ਬੇਹੱਦ ਵੱਡੀ ਖਬਰ ਹੈ ਜੋ ਚਾਰ ਵਜੇ ਅੱਜ ਨੀਂਹ ਪੱਥਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਰੱਖਣ ਜਾ ਰਹੇ ਨੇ, ਜੋ ਮਿਲਕਫੈਡ ਐਕਸਪੈਂਸ਼ਨ ਪ੍ਰੋਜੈਕਟ ਹੈ। ਵਿੱਚ ਇੱਕ ਸੌ ਪੈਂਤੀ ਕਰੋੜ ਦੀ ਲਾਗਤ ਦੇ ਨਾਲ ਮਿਲਕਫੈਡ ਐਕਸਪੈਂਸ਼ਨ ਪ੍ਰੋਜੈਕਟ ਲੱਗਣ ਜਾ ਰਿਹਾ ਹੈ। ਜੀ ਹਾਂ, ਵੇਰਕਾ ਮਿਲਕ ਪਲਾਂਟ ਦੇ ਵਿੱਚ ਜੋ ਯੂਨਿਟ ਹੈ ਨਵੀਂ ਲੱਗਣ ਜਾ ਰਹੀ ਹੈ ਔਰ ਇਸ ਯੂਨਿਟ ਦਾ ਨੀਂਹ ਪੱਥਰ ਰੱਖਣਗੇ।